ਜਿਸ ਵੇਲੇ ਸਤਿਗੁਰੂ ਧੰਨ ਧੰਨ guru Gobind Singh Ji ਦਾ ਦੀਵਾਨ ਲੱਗਦਾ, ਪਰਮਾਨੰਦ ਉਸੇ ਸਮੇਂ ਆਣ ਕੇ ਹਾਜ਼ਰ ਹੋ ਜਾਂਦਾ ਅਤੇ ਗੁਰੂ ਜੀ ਨਾਲ ਰਾਜਨੀਤਿਕ ਗੱਲਾਂ ਤੇ ਵਿਚਾਰ ਵਟਾਂਦਰਾ ਕਰਕੇ ਪ੍ਰਸੰਨ ਹੁੰਦਾ। ਇੱਕ ਦਿਨ ਗੁਰੂ ਜੀ ਦੇ ਦੀਵਾਨ ਵਿੱਚ ਪਰਮਾਨੰਦ ਵੀ ਬੈਠਾ ਹੋਇਆ ਸੀ ਕਿ ਮਦਨ ਦਾਸ ਵੈਰਾਗੀ ਆਇਆ। ਉਸ ਸਮੇਂ ਦੀਵਾਨ ਵਿੱਚ ਸੰਨਿਆਸੀ, ਜੋਗੀ ਅਤੇ ਬ੍ਰਹਮਚਾਰੀ ਵੀ ਬੈਠੇ ਹੋਏ ਸਨ। ਉੱਥੇ ਬੈਠੇ ਹੀ ਭੇਖਾਂ ਦੀ ਵਾਰਤਾ ਚੱਲ ਪਈ, ਜਿਸ ਵਿੱਚ ਸਭ ਨੇ ਆਪਣੇ ਭੇਖ ਦੀ ਚੰਗਿਆਈ ਦੀਆਂ ਗੱਲਾਂ, ਜਿਨ੍ਹਾਂ ਨਾਲ ਮੁਕਤੀ ਮਿਲਦੀ ਹੈ, ਦੱਸੀਆਂ। ਸਭ ਤੋਂ ਪਿੱਛੋਂ ਮਦਨ ਦਾਸ ਬੈਰਾਗੀ ਬੋਲਿਆ। ਉਸਨੇ ਕਿਹਾ, ਸੱਚੇ ਪਾਤਸ਼ਾਹ ਜੀ, ਮੇਰੀ ਬੇਨਤੀ ਸੁਣੋ। ਕੜਾਹੇ ਵਿੱਚੋਂ ਬਣਨ ਕਰਕੇ ਨਾਮ ਕੜਾਹ ਹੈ, ਜੋ ਬਹੁਤ ਮਿੱਠਾ ਅਤੇ ਸਰੀਰ ਨੂੰ ਸੁੱਖ ਦੇਣ ਵਾਲਾ ਹੈ। ਹਨੂਮਾਨ ਅਤੇ ਦੇਵੀ ਨੂੰ ਇਹੀ ਪ੍ਰਸ਼ਾਦ ਦਿੱਤਾ ਜਾਂਦਾ ਹੈ। ਉਹੀ ਪ੍ਰਸ਼ਾਦ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਖਾਣ ਵਾਸਤੇ ਕਿਉਂ ਲਿਆ? ਕੀ ਇਹ ਬੁੱਢਿਆਂ ਦੇ ਖਾਣ ਵਾਸਤੇ ਸੌਖਾ ਹੈ? ਇਸ ਕਰਕੇ ਇਹ ਪਿਆਰਾ ਲੱਗਦਾ ਹੈ। ਇਸ ਕੜਾਹ ਪ੍ਰਸ਼ਾਦ ਦੇ ਨਿਯਤ ਕਰਨ ਦਾ ਗੁਰੂ ਜੀ ਦਾ ਕੀ ਮਤਲਬ ਸੀ? ਇਹ ਗੱਲ ਸਾਨੂੰ ਖੋਲ੍ਹ ਕੇ ਦੱਸੋ। ਤਾਂ ਸਤਿਗੁਰੂ ਜੀ ਨੇ ਫਰਮਾਇਆ, ਭਾਈ, ਇਹੀ ਗੱਲ ਪਹਿਲਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਇੱਕ ਸਾਈਂ ਦਾਸ ਬੈਰਾਗੀ ਨੇ ਪੁੱਛੀ ਸੀ ਕਿ ਸੱਚੇ ਪਾਤਸ਼ਾਹ ਜੀਓ, ਤੁਸਾਂ ਕੜਾਹੀ ਲਈ ਹੈ, ਇਹ ਕੀ ਕਾਰਨ ਹੈ? ਗੁਰੂ ਜੀ ਨੇ ਫਰਮਾਇਆ, ਇੱਕ ਸਮੇਂ ਅਸੀਂ ਉੱਤਰ ਦੇਸ਼ ਜਾਂਦੇ ਜਾਂਦੇ ਉੱਥੇ ਪਹੁੰਚ ਗਏ ਜਿੱਥੇ ਬਰਫ਼ ਦਾ ਪਹਾੜ ਹੈ। ਇੱਕ ਚੰਗੀ ਥਾਂ ਵੇਖ ਕੇ ਅਸੀਂ ਉੱਥੇ ਪਹੁੰਚ ਗਏ। ਕੁਝ ਸਮੇਂ ਉਪਰੰਤ ਸਿੱਧ ਅਤੇ ਨਾਥ ਸਾਡੇ ਪਾਸ ਆਣ ਕੇ ਕਹਿਣ ਲੱਗੇ, ਪੁਰਖਾ, ਅਸੀਂ ਤੈਨੂੰ ਆਦੇਸ਼ ਕਹਿੰਦੇ ਹਾਂ, ਤੂੰ ਨਿਰੰਜਣ ਪੁਰਖ ਅਲੱਖ ਹੈ। ਅਸਾਂ ਉਹਨਾਂ ਨੂੰ ਉੱਤਰ ਦਿੱਤਾ, ਹੇ ਸਿੱਖੋ, ਆਓ ਬੈਠੋ, ਦਰਸ਼ਨ ਦਿਓ, ਤੁਹਾਨੂੰ ਸਤ ਕਰਤਾਰ ਕਹਿੰਦੇ ਹਾਂ। ਇਹ ਗੱਲ ਸੁਣ ਕੇ ਸਿੱਧ ਇਕੱਤਰ ਹੋ ਕੇ ਸਾਡੇ ਪਾਸ ਬੈਠ ਗਏ ਅਤੇ ਕਹਿਣ ਲੱਗੇ, ਤੂੰ ਨਾਨਕ ਵੱਡਾ ਪ੍ਰਸਿੱਧ ਤਪਾ ਹੈ, ਤੂੰ ਇੱਥੇ ਪਹਿਲੋਂ ਆਇਆ ਹੈ, ਅਸੀਂ ਸਾਰੇ ਪਿੱਛਿਓਂ ਪਹੁੰਚੇ ਹਾਂ। ਸਾਨੂੰ ਸਿੱਧਾਂ ਨੂੰ ਤੁਸੀਂ ਸਨਿਗਧ ਘਿਓ ਮਿੱਠੇ ਵਾਲਾ ਭੰਡਾਰਾ ਦਿਓ, ਜਿਸ ਨਾਲ ਸਾਨੂੰ ਸਾਰਿਆਂ ਨੂੰ ਆਨੰਦ ਹੋਵੇ। ਅਸੀਂ ਤੁਹਾਡੇ ਪ੍ਰਾਹੁਣੇ ਹਾਂ। ਗੁਰੂ ਨਾਨਕ ਦੇਵ ਜੀ ਬੋਲੇ, ਹੇ ਸਾਈਂ ਦਾਸ, ਤੂੰ ਸੁਣ। ਸਾਰਿਆਂ ਦੇ ਮਨ ਦੀ ਜਾਣ ਕਰਕੇ ਅਸਾਂ ਬਾਲੇ ਤੇ ਮਰਦਾਨੇ ਨੂੰ ਸਿੱਧਾਂ ਪਾਸ ਬਿਠਾ ਦਿੱਤਾ ਅਤੇ ਕਿਹਾ, ਤੁਹਾਨੂੰ ਸਾਰਿਆਂ ਨੂੰ ਸ੍ਰੀ ਕਰਤਾਰ ਪੁਰਖ ਚੰਗਾ ਭੋਜਨ ਦੇਣਗੇ। ਇਸ ਤਰ੍ਹਾਂ ਸਿੱਧਾਂ ਨੂੰ ਨਿਯੌਤਾ ਦੇ ਕੇ ਅਸੀਂ ਗੁਰੂ ਨਾਨਕ ਦੇਵ ਜੀ ਚਲੇ ਗਏ ਅਤੇ ਜੰਗਲ ਨੂੰ ਅਨੇਕ ਪ੍ਰਕਾਰ ਕਰਕੇ ਵੇਖਿਆ। guru Gobind Singh Ji ਬੋਲੇ, ਹੇ ਮਦਨ ਦਾਸ, ਗੁਰੂ ਨਾਨਕ ਦੇਵ ਜੀ ਦੂਰ ਅੱਗੇ ਚਲੇ ਗਏ ਤਾਂ ਪਿੱਛੋਂ ਸਿੱਧਾਂ ਦੇ ਮਨ ਵਿੱਚ ਵਿਚਾਰਿਆ। guru Gobind Singh Ji ਬੋਲੇ, ਹੇ ਮਦਨ ਦਾਸ, ਗੁਰੂ ਨਾਨਕ ਦੇਵ ਜੀ ਦੂਰ ਅੱਗੇ ਚਲੇ ਗਏ ਤਾਂ ਪਿੱਛਿਓਂ ਸਿੱਧਾਂ ਨੇ ਮਨ ਵਿੱਚ ਵਿਚਾਰਿਆ ਕਿ ਸ਼੍ਰੀ ਬਾਬਾ ਜੀ ਬਨ ਨੂੰ ਗਏ ਹਨ, ਉੱਥੋਂ ਜਦ ਮਿੱਠੇ ਮਿੱਠੇ ਫਲ ਮੇਵੇ ਲਿਆ ਕੇ ਸਾਨੂੰ ਦੇਣਗੇ ਤਾਂ ਅਸੀਂ ਉਦੋਂ ਤੱਕ ਬਹੁਤ ਬੁੱਢੇ ਹੋ ਜਾਵਾਂਗੇ, ਜਿਵੇਂ ਸਾਡੇ ਮੂੰਹ ਵਿੱਚ ਦੰਦ ਦਾੜ੍ਹ ਨਾ ਹੁੰਦੇ ਹੀ ਨਹੀਂ। ਜਦੋਂ ਸਾਨੂੰ ਫਲ ਲਿਆ ਕੇ ਦੇਣਗੇ ਤਾਂ ਅਸੀਂ ਕਹਾਂਗੇ ਇਹ ਸਖਤ ਹਨ, ਸਾਡੇ ਪਾਸੋਂ ਖਾਧੇ ਨਹੀਂ ਜਾਂਦੇ, ਫਿਰ ਸਾਨੂੰ ਕੀ ਖਾਣ ਨੂੰ ਦੇਣਗੇ, ਸ਼ਰਮਿੰਦੇ ਹੋ ਜਾਣਗੇ। ਇਹ ਸਲਾਹ ਕਰਕੇ ਸਿੱਧ ਬੈਠੇ ਰਹੇ। ਪਰ ਉਧਰ ਗੁਰੂ ਨਾਨਕ ਦੇਵ ਜੀ ਨੇ ਪ੍ਰਸ਼ਾਦ ਤਿਆਰ ਕਰਕੇ ਵੀ ਲੈ ਆਂਦਾ। ਜਦ ਸਭ ਚੀਜ਼ ਤਿਆਰ ਹੋ ਗਈ ਤਾਂ ਉਸ ਤੋਂ ਗੁਰੂ ਜੀ ਨੇ ਕੜਾਹ ਪ੍ਰਸ਼ਾਦ ਤਿਆਰ ਕਰਕੇ ਸਿੱਧਾਂ ਨੂੰ ਪੰਗਤਾਂ ਵਿੱਚ ਬਿਠਾ ਕੇ ਮਨ ਭਾਉਂਦਾ ਭੋਜਨ ਛਕਾਇਆ। ਸਿੱਧ ਬੜੇ ਹੈਰਾਨ ਹੋਏ ਕਿ ਇਹ ਭੋਜਨ ਨਾਨਕ ਤਪੇ ਨੇ ਸਾਨੂੰ ਬਹੁਤ ਸੁੰਦਰ ਛਕਾਇਆ ਹੈ। ਇਸ ਪ੍ਰਸ਼ਾਦ ਨੂੰ ਹਰ ਇੱਕ ਬੱਚਾ, ਬੁੱਢਾ ਅਤੇ ਉਤਸ਼ਾਹ ਨਾਲ ਛਕਿਆ ਕਰੇਗਾ। ਇਹ ਬੜਾ ਪ੍ਰਸਿੱਧ ਹੋਵੇਗਾ। ਜਿਹੜਾ ਪੁਰਸ਼ ਇਹ ਤੁਹਾਡਾ ਪ੍ਰਸ਼ਾਦ ਤਿਆਰ ਕਰਕੇ ਤੁਹਾਡੇ ਅਰਪਣ ਕਰਕੇ ਆਪ ਖਾਵੇਗਾ ਅਤੇ ਹੋਰਨਾਂ ਨੂੰ ਖੁਆਏਗਾ, ਉਸ ਦੇ ਪਾਪ ਨਾਸ਼ ਹੋ ਜਾਣਗੇ ਅਤੇ ਪੁੰਨਾਂ ਦੀ ਪ੍ਰਾਪਤੀ ਹੋਵੇਗੀ। ਗੁਰੂ ਜੀ ਨੇ ਫਰਮਾਇਆ, ਹੇ ਸਾਈਂ ਦਾਸ, ਜਿਸ ਪ੍ਰਸ਼ਾਦ ਵਿੱਚ ਗਰੀ, ਖੋਪਾ, ਸੌਂਫ, ਮੇਵਾ ਹੋਵੇਗਾ, ਉਹ ਦੇਵੀ ਅਤੇ ਹਨੂਮਾਨ ਦਾ ਪ੍ਰਸ਼ਾਦ ਹੋਵੇਗਾ। ਪਰ ਜਿਹੜਾ ਪਵਿੱਤਰਤਾ ਨਾਲ ਤੇ ਹਲਵ, ਘਿਓ, ਮੈਦਾ, ਖੰਡ ਹਮ ਵਜਨ ਦਾ ਕੜਾਹ ਪ੍ਰਸ਼ਾਦ ਕੀਤਾ ਹੋਇਆ ਹੋਵੇਗਾ, ਉਹ ਸਾਨੂੰ ਅਰਪਣ ਹੋਵੇਗਾ। ਗੁਰੂ ਜੀ ਨੇ ਕਿਹਾ, ਹੇ ਮਦਨ ਦਾਸ, ਇਹ ਕੜਾਹ ਪ੍ਰਸ਼ਾਦ ਦੀ ਰੀਤੀ ਤਦੋਂ ਤੋਂ ਹੀ ਸਿੱਖ ਕਰਦੇ ਆਏ ਹਨ।